ਮੋਤੀ ਰਾਮ
ਗਰਮਾ ਗਰਮ
ਮਹਿਰਾ ਜੀ, ਫਤਿਹਗੜ੍ਹ ਸਾਹਿਬ ਵਿਖੇ, ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਦੀ ਸੇਵਾ ਦੁੱਧ ਪਿਲਾਉਣ ਬਦਲੇ ਕੋਹਲੂ ਵਿੱਚ ਪੀੜ ਦਿੱਤਾ ਗਿਆ ਸੀ।
ਗਰਮ ਕੌਫੀ ਛਕ ਕੇ ਆਜੋ ਜੀ, ਆਜੋ। ਗਰਮਾ ਗਰਮ ਕੌਫੀ, ਗਰਮਾ ਗਰਮ ਕੌਫੀ ਛਕ ਕੇ ਜਾਓ ਜੀ।
ਕੌਫੀ ਦੇ ਲੰਗਰ ਲੱਗੇ ਹੋਏ ਹਨ।
ਆਜੋ ਸੰਗਤੋ, ਆਜੋ। ਗਰਮਾ ਗਰਮ ਕੌਫੀ, ਗਰਮਾ ਗਰਮ ਕੌਫੀ ਛਕ ਕੇ ਜਾਓ
ਸੰਗ ਮਦਦ ਇਹ ਹੋਏ ਹਨ। ਤੇ ਇੱਥੇ ਰਹਿਣ ਬਸੇਰੇ ਬਣੇ ਹੋਏ ਹਨ ਸੰਗਤ ਦੇ ਰਹਿਣ ਲਈ। ਤੇ ਪ੍ਰਣਾਮ ਅਣਖੀ ਸ਼ੇਰਾਂ ਨੂੰ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਪ੍ਰਣਾਮ ਅਣਖੀ ਬੱਬਰ ਸ਼ੇਰਾਂ ਨੂੰ। ਰੁੱਖ ਲਗਾਓ, ਆਕਸੀਜਨ ਵਧਾਓ, ਵਾਤਾਵਰਨ ਬਚਾਓ। ਤੇ ਸਾਡਾ ਫੇਸਬੁੱਕ ਪੇਜ ਫਾਲੋ ਕਰੋ, ਵਾਤਾਵਰਨ ਪ੍ਰੇਮੀ Nasrali. ਤੇ